ਪਿੰਡ ਸੋਹੀਆਂ ਕਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਨੀਲਾ ਤਾਰਾ, ਜੂਨ 84 ਨਾ ਭੁੱਲਣਯੋਗ ਵਰਤਾਰਾ, ਸਿੱਖਾਂ ਦੇ ਮਨ ਤੇ ਡੂੰਘਾ ਅਸਰ ਤੇ ਇੱਕ ਅੱਲਾ ਜ਼ਖਮ, ਜਿਹਦੇ ਬਾਰੇ ਚਰਚਾ ਚੱਲਦੀ ਹੈ ਕਿ ਭੁੱਲ ਜਾਣਾ ਚਾਹੀਦਾ, ਪਰ ਇਹ ਨਾ ਭੁੱਲਣ ਵਾਲੀ ਗੱਲ ਜਿਹੜੀ ਹੈ ਇਹ ਦੁਨੀਆ ਦੇ ਸਾਹਮਣੇ ਆ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।
ਜਦੋਂ ਵੀ ਇਹ ਦਿਨ ਆਉਂਦੇ ਆ, ਉਦੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਆਉਂਦੀਆਂ। ਜਿਵੇਂ ਹੁਣ ਇੱਕ ਉਸ ਸਮੇਂ ਦੇ ਸਮਕਾਲੀ ਜਰਨਲ ਸ਼ਰਮਾ ਨੇ ਇੱਕ ਖੁਲਾਸਾ ਕੀਤਾ ਹੈ ਕਿ ਉਦੋਂ ਫੌਜੀ ਕੁਝ ਅਫਸਰਾਂ ਨੇ ਹਮਲਾ ਕਰਨ ਤੋਂ ਕੀ ਨਾ ਨਾ ਕਰ ਦਿੱਤੀ ਸੀ ਤੇ ਇਸ ਕਰਕੇ ਜਨਰਲ ਵੈਦਿਆ ਨੂੰ ਕਮਾਂਡ ਦੇ ਕੇ ਜਿਹੜਾ ਇਹ ਹਮਲਾ ਕਰਵਾਇਆ ਗਿਆ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।
ਪਰ ਅਸੀਂ ਇਸ ਗੱਲ ਲਈ ਪੂਰਨ ਤੌਰ ਤੇ ਉੱਤੇ ਸਮਝਦੇ ਵੀ ਹਾਂ, ਭਾਵੇਂ ਕਿ ਜਨਰਲ ਸ਼ਰਮਾ ਨੇ 41 ਸਾਲ ਬਾਅਦ ਇਸ ਗੱਲ ਦਾ ਖੁਲਾਸਾ ਕੀਤਾ, ਜਿਸ ਤੇ ਇਤਰਾਜ਼ ਵੀ ਚੁੱਕੇ ਜਾ ਰਹੇ ਨੇ ਤੇ ਸਵਾਲ ਵੀ ਨੇ, ਪਰ ਸਿੱਖਾਂ ਨੇ ਇਹ ਗੱਲ ਮੁੱਢ ਤੋਂ ਕਲੀਅਰ ਕਰਤੀ ਸੀ ਕਿ ਇੰਦਰਾ ਗਾਂਧੀ ਦਾ ਆਪਣਾ ਇੱਕ ਸਿਆਸੀ ਫੈਸਲਾ ਸੀ ਕਿ ਸਿੱਖਾਂ ਨੂੰ ਮਾਰ ਕੇ ਦੇਸ਼ ਦੀ ਬਹੁਗਿਣਤੀ ਲੋਕਾਂ ਨੂੰ ਆਪਣੇ ਨਾਲ ਜੋੜਨਾ, ਜਿਹਦੇ ਵਿੱਚ ਕਾਰਨ ਕੀ ਬਣਿਆ ਕਿ ਐਮਰਜੈਂਸੀ ਦੇ ਵਿੱਚ ਵੱਡਾ ਉਸ ਨੂੰ ਮਾਰ ਪਈ ਤੇ ਉਹਨੂੰ ਸ਼ਿਕਸਤ ਹੋਈ ਸੀ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।
ਸੋ ਇੰਦਰਾ ਤੇ ਗਾਂਧੀ ਪਰਿਵਾਰ ਦੀ ਜ਼ਿਹਨੀਅਤ ਦੇ ਵਿੱਚ ਸਿੱਖਾਂ ਦੇ ਖਿਲਾਫ ਬਹੁਤ ਪਹਿਲਾਂ ਤੋਂ ਜਿਹੜੀਆਂ ਇਹ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਜਿਹਦੇ ਕਰਕੇ ਪੰਜਾਬ ਨਾਲ ਵਿਤਕਰਾ ਤੇ ਸਿੱਖਾਂ ਨਾਲ ਵਿਤਕਰਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੁੰਦਾ ਆਇਆ।
ਪਿੰਡ ਸੋਹੀਆਂ ਕਲਾਂ।
ਸੋ ਇਹ ਜਨਰਲ ਸ਼ਰਮਾ ਵੱਲੋਂ ਤੇ ਹੋਰ ਵੀ ਕਈ ਸਿੱਖ ਜਰਨੈਲਾਂ ਵੱਲੋਂ ਅੱਜ ਇਹ ਗੱਲ ਦੱਸੀ ਗਈ ਕਿ ਉਹਨਾਂ ਨੇ ਕਿਹਾ ਸੀ ਕਿ ਫੌਜ ਜਿਹੜੀ ਆ ਇਹ ਕਿਸੇ ਵੀ ਰਾਜਨੀਤਿਕ ਏਜੰਡੇ ਤੇ ਕੰਮ ਨਹੀਂ ਕਰੇਗੀ, ਇਹ ਜਵਾਬ ਦੇ ਸਕਦੀ ਆ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।
ਪਰ ਇੰਦਰਾ ਗਾਂਧੀ ਨੇ ਆਪਣੇ ਕੁਝ ਵਫਾਦਾਰਾਂ ਨੂੰ ਲਾਇਆ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਟੈਂਕ ਤੋਂ ਚਾੜ੍ਹਨੇ ਪਏ, ਕਿਉਂਕਿ ਵੱਡੀ ਪੱਧਰ ਤੇ ਸਿੱਖ ਜਜ਼ਬਾ ਜਿਹੜਾ ਭੜਕ ਗਿਆ ਸੀਗਾ। ਸੋ ਇਹ ਜਿਹੜਾ ਜ਼ਖਮ ਹੈ ਇਹ ਕਦੇ ਵੀ ਨਾ ਭਰਨ ਵਾਲਾ, ਤੇ ਅਸੀਂ ਇਸ ਗੱਲ ਨੂੰ ਪੂਰਨ ਤੌਰ ਤੇ ਸਮਝਦੇ ਹਾਂ ਕਿ ਇਹ ਇੰਦਰਾ ਗਾਂਧੀ ਦਾ ਸਿੱਖ ਵਿਰੋਧੀ ਏਜੰਡਾ ਤੇ ਆਪਣਾ ਸਿਆਸਤ ਨੂੰ ਬਚਾਉਣ ਵਾਸਤੇ, ਸਿਆਸਤ ਨੂੰ ਕਾਇਮ ਕਰਨ ਵਾਸਤੇ ਇਹ ਜਿਹੜਾ ਹਮਲਾ ਕੀਤਾ ਗਿਆ ਸੀ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।